ਇੱਕ ਮਾਂ ਹੀ ਆਪਣੇ ਬੱਚੇ ਨੂੰ ਧਰਮ ਦੇ ਨਾਲ ਜੋੜ ਸਕਦੀ ਹੈ ਤੇ ਇੱਕ ਮਾਂ ਹੀ ਹੈ ਜਿਹੜੀ ਆਪਣੇ ਬੱਚੇ ਨੂੰ ਧਰਮ ਨਾਲੋਂ ਤੋੜ ਸਕਦੀ ਹੈ। ਘਟਨਾ ਸਾਂਝੀ ਕਰਦੇ ਹਾਂ ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ ਤੇ ਉਸ ਵੇਲੇ ਹੀ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਫਰਜ਼ੰਦ, ਸਭ ਤੋਂ ਛੋਟੇ ਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ ਆਪਣੀ ਕੈਦ ਵਿੱਚ ਲੈ ਗਏ। ਉੱਥੋਂ ਦੇ ਵਾਤਾਵਰਨ ਦੇ ਹਿਸਾਬ ਦੇ ਨਾਲ ਢਾਲ ਲਿਆ। ਅਠਾਰਾਂ ਸੌ ਤਰਵੰਜਾ ਦੇ ਵਿੱਚ ਈਸਾਈ ਧਰਮ ਦੇ ਵਿੱਚ ਲੈ ਆਂਦਾ ਤੇ ਸਮਾਂ ਬੀਤਦਾ ਗਿਆ। ਅਠਾਰਾਂ ਸੌ ਇਕਾਹਠ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਆਪਣੀ ਮਾਂ ਦੇ ਨਾਲ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ। ਮਾਂ ਅੰਨ੍ਹੀ ਹੋ ਚੁੱਕੀ ਸੀ, ਪਰ ਪਤਾ ਲੱਗਾ ਕਿ ਪੁੱਤਰ ਆਇਆ ਹੈ। ਗਲਵੱਕੜੀ ਦੇ ਵਿੱਚ ਲਿਆ, ਬੜਾ ਪਿਆਰ ਦਿੱਤਾ, ਸਿਰ ਪਲੋਸਿਆ, ਪਰ ਸਿਰ ਤੇ ਕੇਸ ਨਹੀਂ ਸਨ। ਬੜਾ ਦੁੱਖ ਲੱਗਾ, ਪੁੱਤਰ ਮੇਰੇ ਸਿਰ ਦਾ ਸਾਈਂ ਨਹੀਂ ਰਿਹਾ। ਮੈਂ ਉਸ ਅਕਾਲ ਪੁਰਖ ਦਾ ਫਿਰ ਵੀ ਧੰਨਵਾਦ ਕੀਤਾ। ਰਾਜ ਭਾਗ ਨਹੀਂ ਰਿਹਾ, ਭਾਣਾ ਮੰਨਿਆ, ਪਰ ਅੱਜ ਮੇਰੇ ਘਰੋਂ ਤੂੰ ਸਿੱਖੀ ਵੀ ਗਵਾ ਦਿੱਤੀ ਹੈ। ਸਾਰਾ ਕੁਝ ਦੱਸਿਆ। ਮਹਾਰਾਜਾ ਦਲੀਪ ਸਿੰਘ ਨੂੰ ਜਦੋਂ ਸਭ ਕੁਝ ਸੱਚ ਸੱਚ ਪਤਾ ਲੱਗਾ ਤਾਂ ਉਸਨੇ ਕਿਹਾ ਕਿ ਮਾਤਾ, ਮੈਂ ਰਾਜ ਭਾਗ ਵਾਪਸ ਨਹੀਂ ਲਿਆ ਸਕਦਾ, ਮੈਂ ਤੇਰੇ ਸਿਰ ਦਾ ਸਾਈਂ ਤਾਂ ਨਹੀਂ ਲਿਆ ਸਕਦਾ, ਪਰ ਮੈਂ ਇਹ ਵਾਅਦਾ ਕਰਦਾ ਹਾਂ ਸਿੱਖੀ ਤੇਰੇ ਘਰੋਂ ਨਹੀਂ ਜਾਏਗੀ। ਸਮਾਂ ਬੀਤਦਾ ਗਿਆ। ਅਠਾਰਾਂ ਸੌ ਛਿਆਸੀ ਦੇ ਵਿੱਚ ਤੇਤੀ ਸਾਲਾਂ ਬਾਅਦ ਮੁੜ ਸਿੱਖੀ ਪ੍ਰਾਪਤ ਕੀਤੀ। ਅਠਾਰਾਂ ਸੌ ਤਰਵੰਜਾ ਦੇ ਵਿੱਚ ਈਸਾਈ ਬਣ ਗਿਆ ਸੀ ਤੇ ਅਠਾਰਾਂ ਸੌ ਛਿਆਸੀ ਦੇ ਵਿੱਚ ਮੁੜ ਅੰਮ੍ਰਿਤ ਪਾਨ ਕੀਤਾ। ਇੱਕ ਮਾਂ ਹੀ ਹੈ ਗੁਰਮੁਖ ਪਿਆਰਿਓ ਜਿਹੜੀ ਆਪਣੇ ਬੱਚੇ ਨੂੰ ਸਹੀ ਸੇਧ ਦੇ ਸਕਦੀ ਹੈ। ਸਾਰੀਆਂ ਹੀ ਮਾਵਾਂ ਨੂੰ ਇਸ ਸਾਖੀ ਤੋਂ, ਮਹਾਰਾਜਾ ਦਲੀਪ ਸਿੰਘ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਗੁਰੂ ਕਿਰਪਾ।